ਬਸੀ ਪਠਾਣਾ ਵਿਖੇ ਸਥਿਤ ਮੇਨ ਬਾਜ਼ਾਰ ਵਿੱਚ ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਗੁਰਮਤਿ ਸਿੱਖ ਇਤਿਹਾਸ ਲਿਖਤੀ ਪ੍ਰੀਖਿਆ ਕਰਵਾਈ ਗਈ, ਜੋ ਕਿ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਗੁਰਮਤਿ ਇਤਿਹਾਸ ਦੇ ਨਾਲ ਜੋੜਨ ਲਈ ਨਿਵੇਕਲੀ ਪਹਿਲਕਦਮੀ ਹੈ। ਇਸ ਪ੍ਰੀਖਿਆ ਵਿੱਚ ਨੌਜਵਾਨ ਬੱਚੀ ਬੱਚਿਆਂ ਨੇ ਵੱਧ ਚੜ੍ਹ ਕੇ ਉਤਸ਼ਾਹ ਨਾਲ ਭਾਗ ਲਿਆ। ਲਿਖਤੀ ਪ੍ਰੀਖਿਆ ਵਿੱਚ ਪਹਿਲਾ ਸਥਾਨ ਗੁਰਲੀਨ ਕੌਰ, ਦੂਸਰਾ ਸਥਾਨ ਗੁਰ ਅਮਰਤ ਕੌਰ, ਜਪਨਜੋਤ ਸਿੰਘ ਅਤੇ ਤੀਸਰਾ ਸਥਾਨ ਹਾਰਦਿਕਾ ਤੇ ਜਤਾਂਸ਼ੂ ਨੇ ਹਾਸਲ ਕੀਤਾ। ਗੁਰਦੁਆਰਾ ਸਾਹਿਬ ਦੇ ਚੇਅਰਮੈਨ ਨਰਿੰਦਰ ਸਿੰਘ ਬਾਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਕੱਲ੍ਹ ਦੇ ਡਿਜੀਟਲ ਦੌਰ ਵਿੱਚ ਅਸੀਂ ਕਿਤਾਬਾਂ ਨੂੰ ਭੁੱਲਦੇ ਜਾ ਰਹੇ ਹਾਂ ਅਤੇ ਨਾਲ ਹੀ ਇਤਿਹਾਸ ਨੂੰ। ਗੁਰਦੁਆਰਾ ਸਾਹਿਬ ਵਿੱਚ ਇੱਕ ਸੁੰਦਰ ਲਾਇਬ੍ਰੇਰੀ ਬਣਾਈ ਗਈ ਹੈ, ਜਿਸ ਵਿੱਚ ਸਿੱਖ ਇਤਿਹਾਸ ਸੰਬੰਧਿਤ ਕਿਤਾਬਾਂ ਹਨ। ਤਰਾਸਦੀ ਇਹ ਹੈ ਕਿ ਉੱਥੇ ਕੋਈ ਜਾਂਦਾ ਹੀ ਨਹੀਂ। ਉਹਨਾਂ ਕਿਹਾ ਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਜਾਂ ਇਤਿਹਾਸ ਨੂੰ ਵਿਸਾਰ ਦਿੰਦੀਆਂ ਹਨ, ਉਹ ਕੌਮਾਂ ਖਤਮ ਹੋ ਜਾਂਦੀਆਂ ਹਨ। ਉੱਥੇ ਹੀ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਰਣਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਲਾਨਾ ਸਮਾਗਮ 15, 16 ਅਤੇ 17 ਜਨਵਰੀ 2024 ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਮਹਾਨ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਤੇ ਕਥਾਵਾਚਕ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਦਿਨ ਗੋਲਾ ਸੁੱਟਣ ਅਤੇ ਹੋਰ ਸਰੀਰਕ ਐਕਟੀਵਿਟੀਆਂ ਵੀ ਕੀਤੀਆਂ ਜਾਣਗੀਆਂ।
ਦੇਖੋ ਜੀ, ਜਿਹੜਾ ਵੀ ਬੰਦਾ ਧਰਮ ਤੋਂ ਪਰੇ ਜਾਏਗਾ ਨਾ, ਉਹ ਤਰੱਕੀ ਨਹੀਂ ਕਰੇਗਾ। ਤੇ ਜਿਹੜਾ ਬੱਚਾ ਜਿਹੜਾ ਹੈਗਾ ਸਾਰਾ ਦਿਨ ਟੀਵੀ ਮੋਬਾਈਲ 'ਚ ਰਹੇਗਾ, ਉਹ ਬਿਲਕੁਲ ਤਰੱਕੀ ਨਹੀਂ ਕਰੇਗਾ। ਕਿਤਾਬਾਂ ਪੜ੍ਹਨੀਆਂ ਜ਼ਰੂਰੀ ਨੇ, ਲੋਕ ਕਿਤਾਬਾਂ ਨਹੀਂ ਪੜ੍ਹਦੇ। ਔਰ ਮੈਂ ਇੱਥੇ ਲਾਇਬ੍ਰੇਰੀ ਬਣਾ ਕੇ ਦਿੱਤੀ ਹੋਈ ਹੈ, ਉੱਥੇ 200 ਕਿਤਾਬਾਂ ਵੀ ਲਿਆ ਕੇ ਦਿੱਤੀਆਂ ਨੇ। ਤੁਸੀਂ ਦੇਖਣਾ ਚਾਹੋ ਤਾਂ ਉੱਥੇ ਪਈਆਂ ਨੇ, ਪਰ ਕੋਈ ਬੰਦਾ ਉੱਥੇ ਆ ਕਰਕੇ ਪੜ੍ਹਦਾ ਨਹੀਂ ਹੈਗਾ। ਇਹ ਵੀ ਇੱਕ ਬੜੀ ਦੁਖਦਾਈ ਗੱਲ ਹੈਗੀ ਹੈ। ਮੈਂ ਲੱਖਾਂ ਕਿਤਾਬਾਂ ਦੇਣ ਨੂੰ ਤਿਆਰ ਹੈਗਾ, ਪੜ੍ਹਨ ਵਾਲੇ ਬੱਚੇ ਨੂੰ। ਅਗਰ ਇਹ ਕਹਿਣ ਕਿ ਅਸੀਂ ਆਵਾਂਗੇ, ਪੜ੍ਹਾਂਗੇ, ਤੇ ਮੈਂ ਅੰਮ੍ਰਿਤਸਰ ਤੋਂ ਇਹਨਾਂ ਨੂੰ ਕਿਤਾਬਾਂ ਲਿਆ ਕੇ, ਮੈਨੂੰ ਫ੍ਰੀ ਮਿਲਦੀਆਂ ਨੇ, ਮੈਂ ਕਿਹੜੀਆਂ ਪ੍ਰਾਪਤ ਚ ਲੈਣਾ। ਤੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਖੁਦ ਇਹ ਜਿਹੜਾ ਹੈ ਕਿਤਾਬ ਪੜ੍ਹਨ ਦਾ ਜਿਹੜਾ ਹੈਗਾ ਨਾ ਸ਼ੌਕ, ਜਦ ਤੱਕ ਇਹ ਪੂਰਾ ਨਹੀਂ ਨਾ ਹੁੰਦਾ, ਤਬ ਤੱਕ ਇਹਨਾਂ ਦਾ ਗਿਆਨ ਜਿਹੜਾ ਹੈ ਉਹ ਅਧੂਰਾ ਰਹੇਗਾ। ਇਹ ਮੇਰੀ ਪਰਸਨਲ ਸੋਚ ਹੈਗੀ ਹੈ। ਮੈਂ ਅੱਜ ਵੀ ਕਿਤਾਬਾਂ ਮੇਰੇ ਕੋਲ ਜਾ ਕੇ ਦੇਖੋਗੇ, ਹਜ਼ਾਰਾਂ ਕਿਤਾਬਾਂ ਨੇ, ਔਰ ਮੈਂ ਰੋਜ਼ ਪੜ੍ਹਨਾ, ਔਰ ਨਾ ਮੈਂ ਪੜ੍ਹਾਂ ਤਾਂ ਮੈਨੂੰ ਕੱਖ ਵੀ ਨਹੀਂ ਪਤਾ ਹੈ। ਜਿਹੜੀ ਇਹਨਾਂ ਨੂੰ ਮੈਂ ਗੱਲ ਦੱਸੀ ਸੀ ਧਰਮ ਦੇ ਬਾਰੇ ਹੋਏ ਜਾਂ ਜੋ ਵੀ ਹੈ, ਤੇ ਪਤਾ ਹੋਣਾ ਚਾਹੀਦਾ ਹੈ। ਤੋ ਇਹ ਬੱਚੇ ਨੂੰ ਸ਼ਾਇਦ ਇਹਨਾਂ ਚੋਂ ਕਿਸੇ ਨੂੰ ਸਮਝ ਆ ਜਾਏ ਕਿ ਵੀ ਬਾਬਾ ਫਰੀਦ, ਬਾਬਾ ਕਬੀਰ, ਇਹਨਾਂ ਦਾ ਵੀ ਨਾਲ ਹੋਣਾ ਜ਼ਰੂਰੀ ਹੈਗਾ। ਇਸ ਕਰਕੇ ਮੈਂ ਇਹ ਗੱਲ ਜ਼ਰੂਰ ਕਹੀ ਹੈਗੀ ਹੈ।
ਉਹ 15, 16, 17 ਜਨਵਰੀ ਨੂੰ ਅਸੀਂ ਮਨਾ ਰਹੇ ਹਾਂ ਜੀ।
ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ। ਇਹ 15 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਜਾਣਗੇ। ਉਸੇ ਦਿਨ ਹੀ ਨਗਰ ਕੀਰਤਨ ਹੋਵੇਗਾ। ਅਗਲੇ ਦਿਨ ਗੋਲਾ ਸਿੱਟਣ ਤੇ ਹੋਰ ਐਕਟੀਵਿਟੀ ਜਿਹੜੀ ਆ ਉਹ ਕੀਤੀਆਂ ਜਾਣਗੀਆਂ, ਲੰਗਰ ਜਾਰੀ ਕੀਤੀ ਜਾਏਗੀ। ਤੇ 17 ਤਰੀਕ ਸਮਾਪਤੀ ਹੈ। ਦੁਪਹਿਰ 1 ਵਜੇ ਤੱਕ ਦੀਵਾਨ ਸਜਣਗੇ, ਰਾਤ ਦੇ ਵੀ ਦੀਵਾਨ ਹੋਣਗੇ। ਤੁਹਾਡੇ ਰਾਹੀਂ ਅਸੀਂ ਸੰਗਤ ਨੂੰ ਇਹੀ ਕਹਿੰਦੇ ਹਾਂ, ਸਾਨੂੰ ਬਹੁਤ ਸਹਿਯੋਗ ਦਿੱਤਾ ਜਾਵੇ। ਸਭ ਨੇ ਆਉਣਾ, ਸਭ ਨੇ ਆ ਕੇ ਸਾਡੇ ਨਾਲ ਖਲੋਣਾ, ਸਾਡੀ ਇਹੀ ਮੰਗ ਹੈ। ਹੋਰ ਕਿਸੇ ਚੀਜ਼ ਦੀ ਸਾਨੂੰ ਕੋਈ ਲੋੜ ਨਹੀਂ, ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਵੱਧ ਤੋਂ ਵੱਧ ਸੰਗਤਾਂ ਇੱਥੇ ਆਉਣ।
ਹਫ਼ਤਾ ਪਹਿਲਾਂ ਅਸੀਂ ਪ੍ਰਭਾਤ ਫੇਰੀਆਂ ਵੀ ਕੱਢ ਰਹੇ।